ਸ਼ਹਿਰਪੁਰ ਪੁਲਿਸ ਨੇ ਬੀਤੇ ਦਿਨੀ ਦਸੂਆ ਦਿਨ ਆਂਧੇਪਿੰਡ ਮੇਬਾ ਮਿਆਣੀ ਵਿਖੇ ਹੋਏ ਇੱਕ ਕਿਸਾਨ ਦੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਐਸਐਸਪੀ ਸ਼ਹਿਰਪੁਰ ਸਰਿੰਦਰ ਲੰਬਾ ਨੇ ਪੱਤਰਕਾਰ ਵਰਤਾ ਦੌਰਾਨ ਅਹਿਮ ਖੁਲਾਸੇ ਕੀਤੇ ਹਨ ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਦੋਨੋਂ ਦੋਸ਼ੀਆਂ ਦੀ ਪਛਾਣ ਗ੍ਰ anthi ਸਿੰਘ ਗੁਰਪਾਲ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਸ਼੍ਰੀ ਅਮ੍ਰਿਤਸਰ ਸਾਹਿਬਾ ਹਲ ਵਾਸੀ ਪਿੰਡ ਮੇਬਾ ਮਿਆਣੀ ਅਤੇ ਹਿੰਮਤ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਸ਼੍ਰੀ ਹਰगोਬਿੰਦ ਸਾਹਿਬਾ ਜੋਈਏ ਜੀ ਜਿਵੇਂ ਕਿ ਤੁਹਾਨੂੰ ਪਤਾ ਹੋਵੇਗਾ ਕਿ 5 ਤਾਰੀਖ ਨੂੰ ਇੱਕ ਮੇਵਾ ਮਣੀਪਿੰਡ ਚ ਇੱਕ ਬਜ਼ੁਰਗ ਕਿ ਕਿਸਾਨ ਜੋਤ ਸਿੰਘ ਦਾ ਕਤਲ ਕੀਤਾ ਗਿਆ ਸੀਗਾ ਤੇ ਇਸ ਕੇਸ 'ਚ ਜਿਹੜਾ ਹੈਗਾ ਸਾਡੀ ਟੀਮ ਨੇ ਬੜਾ ਪ੍ਰੋਪਰ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਸਾਡੇ ਐਸਪੀ ਡੀ ਸਰਬਜੀਤ ਵਾਈਆ ਜੀ ਡੀਐਸਪੀ ਸਾਹਿਬ ਜਗਦੀਸ਼ ਰਾਜ ਜੀ ਤੇ ਸੀਆਈਏ ਦੀ ਟੀਮ ਅਸੋ ਚੌਦੀ ਐਸਐਚਓ ਦਸਵਾ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਇਸ ਨੂੰ ਵਿਦਰਨ 24 ਆਰ ਟ੍ਰੈਸ ਕੀਤਾ ਤੇ ਕਿਉਂਕਿ ਬਲਾਈਂਡ کیس ਸੀਗਾ ਜਦੋਂ ਇਨਸੀਡੈਂਟ ਹੋਇਆ ਜਦੋਂ ਜੋਤ ਸਿੰਘ ਆਪਣੇ ਘਰ ਤੋਂ ਗਏ ਸੀਗੇ ਜੰਗਲਵਲ ਤੇ ਵਾਪਸ ਆ ਰਹੇ ਸੀਗੇ ਤੇ ਜਿੱਥੇ 슈ਗਰ ਮਿਲ ਹੈਗੀ ਉੱਥੇ ਉਹਨਾਂ ਤੇ ਕਤਲਨਾਮ ਹਮਲਾ ਕਰਕੇ ਸ਼ਾਰਪੇਜ ਵੈਪਨਸ ਦੇ ਨਾਲ ਤੇ ਉਹਨਾਂ ਦਾ ਕਤਲ ਕੀਤਾ ਗਿਆ ਇਸ ਕੇਸ ਨੂੰ ਬੜਾ ਇਨਵੈਸਟਿਗੇਟ ਕਰਦੇ ਹੋਏ ਸਾਰਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਤੇ ਬਾਅਦ ਚ ਪਤਾ ਲੱਗਿਆ ਕਿ ਦੋ ਬੰਦੇ ਜਿਹੜੇ ਹੈਗੇ ਇਸ ਕੇਸ ਇਨਵੋਲਡ ਹੈਗੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਦਾ ਨਾਮ ਗੁਰਪਾਲ ਸਿੰਘ ਤੇ ਹਿੰਮਤ ਸਿੰਘ ਨਿਕਲਿਆ ਗੁਰਪਾਲ ਸਿੰਘ ਜਿਹੜਾ ਹੈਗਾ ਪਿੰਡ ਦੇ ਹੀ ਗੁਰਦੁਆਰੇ ਦਾ ਗ੍ਰੰਥੀ ਹੈਗਾ ਜਿਹੜਾ ਉਹਨਾਂ ਦੇ ਘਰ ਦੇ ਨਾਲ ਹੈਗਾ ਗੁਰਦਾਰਾ ਸਾਹਿਬ ਤੇ ਵਜੇ ਰੰਜੀਤ ਜਿਹੜੀ ਸਾਹਮਣੇ ਆਇਆ ਉਹ ਆਈ ਕਿ ਜਿਹੜਾ ਗੁਰਪਾਲ ਸਿੰਘ ਹੈਗਾ ਪਿੰਡ ਦਾ ਗ੍ਰੰਥੀ ਜਿਹੜਾ ਹੈਗਾ ਉਹਦਾ ਜਿਹੜਾ ਡਿਸੀਜ਼ਡ ਹੈਗੇ ਉਹਨਾਂ ਦੇ ਘਰ ਵਿੱਚ ਕਿਉਂਕਿ ਡਿਸੀਜ਼ ਜਿਹੜੇ ਹੈਗੇ ਉਹ ਅਨਮੈਰਿਟ ਸੀਗੇ ਉਹ ਆਪਣੇ ਬ੍ਰਦਰ ਦੇ ਨਾਲ ਉਹਨਾਂ ਦੀ ਫੈਮਿਲੀ ਦੇ ਨਾਲ ਰਹਿੰਦੇ ਸੀਗੇ ਤੇ ਬ੍ਰਦਰ ਦੀ ਫੈਮਿਲੀ ਜਾਂ ਡਿਸੀਜ਼ ਦੀ ਫੈਮਿਲੀ ਜਿਹੜੀ ਹੈਗੀ ਇੱਕ ਹੀ ਫੈਮਿਲੀ ਸੀਗੀ ਉਹਨਾਂ ਦੇ ਘਰ ਵਿੱਚ ਉਹਦਾ ਕਾਫੀ ਜ਼ਿਆਦਾ ਆਣਾ ਜਾਣਾ ਪਿਛਲੇ ਕੁਝ ਟਾਈਮ ਤੋਂ ਵੱਧ ਗਿਆ ਸੀਗਾ ਤੇ ਇਹਨਾਂ ਨੂੰ ਉਸ ਚੀਜ਼ ਤੇ ਇਤਰਾਜ਼ ਸੀਗਾ ਡਿਸੀਜ਼ ਨੂੰ ਤੇ ਜਦੋਂ ਇਹਨਾਂ ਨੇ ਇਤਰਾਜ਼ ਕੀਤਾ ਆਪਣੀ ਬ੍ਰਦਰ ਦੀ ਵਾਈਫ ਦੇ ਨਾਲ ਤੇ ਗੁਰਪਾਲ ਗੁਰਪਾਲ ਸਿੰਘ ਦੇ ਨਾਲ ਤੇ ਇਹਨਾਂ ਨੇ ਉਸ ਚੀਜ਼ ਨੂੰ ਜਿਹੜਾ ਹੈਗਾ ਆਫੈਂਸ ਉਸ ਚੀਜ਼ ਦਾ ਮੰਨਿਆ ਹੈਗਾ ਤੇ ਮਨਚ ਰੰਜਿਸ਼ ਰੱਖਦੇ ਵੇ ਇਹਨਾਂ ਨੇ ਮੌਕਾ ਲੱਗਦੇ ਸਾਰੀ ਜਿਹੜਾ ਹੈਗਾ ਜੋਤ ਸਿੰਘ ਦੇ ਉੱਪਰ ਤੇਜ਼ਦਾਰ ਹਥਿਆਰਾਂ ਨਾਲ ਜਿਹੜਾ ਹੈਗਾ ਹਮਲਾ ਕਰਕੇ ਹਿੰਮਤ ਸਿੰਘ ਦੇ ਨਾਲ ਉਹਦਾ ਕਤਲ ਕੀਤਾ ਇੱਕ ਕਾਰਨ ਸ਼ਕਤੀਆ ਦਾ ਹਾਂਜੀ ਹਾਂਜੀ ਬਿਲਕੁਲ ਜਿਹੜਾ ਫੈਮਿਲੀ 'ਚ ਜਦੋਂ ਇਹਨਾਂ ਦਾ ਆਣਾ ਜਿਹੜਾ ਵੱਧ ਗਿਆ ਤੇ ਆਪਾਂ ਕਹਿ ਸਕਦੇ ਹੈਗੇ ਕਿ ਵੀ ਇਹਨਾਂ ਉਹਨਾਂ ਨੂੰ ਸ਼ੱਕ ਸੀ ਕਿ ਕਿੱਥੇ ਗਲਤ ਨਾ ਹੋ ਜਾਣ ਪਰਿਵਾਰ 'ਚ ਤੇ ਉਹ ਉਸ ਤਰੀਕੇ ਦਾ ਜੀ